ਇਹ ਲਓ ਜੀ, ਵੀਰ ਜੀ ਆਪਦੇ ਕੰਮ ਤੋਂ ਆ ਗਏ। ਚਲੋ, ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹੇ ਧਵਾ ਲਓ ਜੀ, ਚਾਹੇ ਧੋ ਲਓ। ਧੋਣ 'ਚ ਮਿਹਨਤ ਆਉਂਦੀ ਹੈ, ਧਵਾਉਣ 'ਚ ਪੈਸਾ ਲੱਗਦਾ ਹੈ। ਇਹ ਆਪਾਂ ਆਪਣੀ ਮਰਜ਼ੀ ਹੈ, ਕੰਮ ਕਰ ਲਓ ਚਾਹੇ ਕਰਾ ਲਓ। ਤੇ ਅੰਦਰ ਐਂਟਰੀ ਦਾ ਇੱਕੋ ਹੀ ਡੋਰ ਹੁੰਦਾ ਹੈ ਤੇ ਨਾਲ ਗੈਰਾਜ ਦਾ, ਜਿਵੇਂ ਸਾਰੇ ਬਣੇ ਹੋਏ ਨੇ ਘਰਾਂ 'ਚ ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਐਂਟਰੀ ਡੋਰ ਇੱਕੋ ਹੀ ਹੈ ਤੇ ਸਾਈਡ ਵਾਲਾ ਡੋਰ ਇਹ ਗੈਰਾਜ ਦਾ ਆ ਜਾਂਦਾ ਹੈ, ਜਿੱਥੇ ਗੱਡੀਆਂ ਖੜਦੀਆਂ ਨੇ। ਭੋਗਲਾਂ ਦੇ ਕਿੱਥੇ ਨੇ? ਭੋਗਲਾਂ ਦੇ ਰਹਿੰਦੇ ਨੇ ਉਰੇ? ਭੋਗਲਾਂ ਦੇ ਵੀ ਰਹਿੰਦੇ ਨੇ ਇੱਥੇ ਕੋਈ?
ਭੋਗਲਾਂ?
ਹਾਂਜੀ।
ਉਹ ਮੈਨੂੰ ਪਤਾ ਨਹੀਂ, ਮੈਂ ਕਹਿ ਦਵਾਂ।
ਰਾਤ ਘਰਦਿਆਂ ਨਾਲ ਗੱਲ ਹੋਈ ਸੀ।
ਅੱਛਾ।
ਉਹ ਕਹਿੰਦੇ ਸੀਗੇ ਭੋਗਲਾਂ ਦੇ ਇੱਥੇ ਰਹਿੰਦੇ ਹੋਣੇ ਕੋਈ।
ਇਹ ਪਿੰਡ ਕਿੱਥੇ ਪੈ ਜਾਂਦਾ?
ਇਹ ਸਾਡੇ ਨਾਲ ਹੀ ਹੈ ਜੀ, ਰਾਜਪੁਰੇ ਦੇ।
ਅੱਛਾ, ਅੱਛਾ, ਨਹੀਂ, ਫੇਰ ਨਹੀਂ ਪਤਾ।
ਹਾਂਜੀ, ਭੋਗਲਾਂ ਦੇ। ਉਹ ਕਹਿੰਦੇ ਵੀ ਅਸੀਂ ਵੀ ਉੱਧਰ ਹੀ ਆ।
ਆਹ ਇਹ ਕੀ ਨਹੀਂ ਜੀ?
ਹਾਂਜੀ।
ਉਹਦਾ ਘਰ ਦਾ ਨੰਬਰ ਪਾਉ ਨਹੀਂ, ਫਿਰ ਪਤਾ ਲੱਗ ਜਾਣਾ। ਇਹ ਤੁਹਾਨੂੰ ਜਾਣਦੇ ਦਾ।
ਹਾਂਜੀ।
ਉਹਦੇ ਘਰ ਦਾ ਨੰਬਰ ਪਾਉਂਦੇ, ਨੰਬਰ ਵੀ ਤਾਂ ਨਹੀਂ ਪਤਾ ਲੱਗਦਾ, ਪਰ ਮੌਲਵੀ ਹੋਏ ਘਰ।
ਹਾਂ ਹਾਂ ਹਾਂ।
ਆ ਮੇਰੇ ਸਹੁਰੇ ਤੇ ਕੁੜੀ ਦੇ ਇੱਥੇ ਲੱਗ ਗਈ ਆ ਕਿਲੋ 2 ਕਿਲੋਮੀਟਰ ਦੇ।
ਹਾਂਜੀ।
ਉਹ ਸਾਨੂੰ ਸੱਤੀ ਅੱਠੀ ਸਾਲੀ ਪਤਾ ਲੱਗਾ।
ਅੱਛਾ।
ਆਹੋ, ਉਹ ਵੀ ਉਹ ਇੰਡੀਆ ਤੋਂ ਉਹਨਾਂ ਨੇ ਫੋਨ ਕੀਤਾ ਸਾਨੂੰ ਵੀ ਤੁਸੀਂ ਨਹੀਂ ਪਤਾ ਨੰਬਰ ਦਿੱਤਾ ਉਹਨਾਂ ਨੇ ਉਹ ਕੁੜੀ ਦਾ ਵੀ ਆਹ ਕੁੜੀ ਆ ਭੁੱਲਾਂ ਤੋਂ ਮੇਰੇ ਸਹੁਰੇ ਤੋਂ।
ਹਾਂਜੀ। ਹਾਂ ਹਾਂ ਹਾਂ।
ਤਾਂ ਫਿਰ ਸਿੰਘ ਜੀ ਨੇ ਫੋਨ ਕੀਤਾ ਉਹਨਾਂ ਨੂੰ। ਉਹ ਕਹਿੰਦੇ ਇਹ ਕਿੱਥੇ ਆ ਵੀ ਫਲਾਨੀ ਜਗ੍ਹਾ ਤੇ ਆ, ਮੈਂ ਬਾਬੇ ਦੀਪ ਸਿੰਘ ਗੁਰਦੁਆਰੇ ਆਈ ਹੋਈ ਆ।
ਅੱਛਾ।
ਇਹ ਕਹਿੰਦੀ ਫਿਰ ਆਉ ਜਾ ਇੱਥੇ, ਮੈਂ ਤੈਨੂੰ ਲੈਣ ਆਉਂਦੀ ਆ। ਆਹ ਰੱਖਿਆ ਹੈ ਪੰਪ ਉਦਾਂ ਧੋਣ ਵਾਲਾ ਗੱਡੀ।
ਹਾਂਜੀ।
ਆਹ ਪਾਣੀ ਲੱਗੇ ਪਿਆ। ਹਾਂਜੀ।
ਇਹ ਕੱਪੜੇ ਦੀ ਜਗ੍ਹਾ ਬਰੱਸ਼ ਲੈ ਲਿਆ ਜੀ।
ਹਾਂਜੀ।
ਤੇ ਬਰੱਸ਼ ਨਾਲ ਇਹ ਫੇਰ ਰਹੇ ਆ।
ਹਾਂਜੀ।
ਕੱਲੇ ਸ਼ੀਸ਼ਿਆਂ ਤੇ ਫੇਰਨਾ ਕਿ ਸਾਰੀ ਗੱਡੀ?
ਨਹੀਂ, ਸਾਰੇ ਸਾਰੇ ਗੱਡੀ ਦੇ। ਕੱਪੜਾ ਨਹੀਂ ਫੇਰਨਾ ਪੈਂਦਾ, ਕੱਪੜੇ ਥਾਂ ਹੀ ਆ।
ਠੀਕ ਹੈ।
ਹਾਂਜੀ। ਇਹਦਾ ਟਾਈਮ ਇੱਕ
ਉਹ ਇੱਥੇ ਲਿਆਵਾਂ ਚੱਕ ਕੇ?
ਨਹੀਂ, ਬਸ ਸਿੱਧੇ।
ਟਾਈਮ ਘੱਟ ਲੱਗਦਾ।
ਹੂੰ ਹੂੰ ਹੂੰ। ਚਮਕ ਤਾਂ ਪਹਿਲਾਂ ਹੀ ਬਹੁਤ ਰਹੀ ਸੀ ਜੀ ਗੱਡੀ।
ਗੱਡੀ ਪਹਿਲਾਂ ਸਾਫ਼ ਹੀ ਉਦਾਂ।
ਹਾਂ, ਹੋਰ ਚਮਕ, ਹੋਰ ਚਮਕ ਗਈ।
ਹਾਂਜੀ, ਇਹ ਮੀਂਹ ਮੂੰਹ ਪਏ ਹੁੰਦੇ।
ਬਰੱਸ਼ ਮਾਰੇ ਤੋਂ।
ਹਾਂਜੀ।
ਉਹਨੂੰ ਕਹਿੰਦੀ ਸੀ ਮੰਮਾ ਜਦ
ਪਹਿਲਾਂ 8 ਘੰਟੇ ਕੰਮ ਕਰਾਉਂਦੇ ਆ ਘਰ ਦੇ, ਮੁੜ ਕੇ ਸ਼ਾਮ ਨੂੰ ਐ ਤੋਂ ਗੱਡੀਆਂ ਧਵਾਉਂਦੇ ਆ, ਹਨਾ।
ਸਹੀ ਗੱਲ ਹੈ।
ਕਹਿੰਦੇ ਜੇ ਬਹਿ ਕੇ ਜਾਣਾ ਹੈ ਤਾਂ ਗੱਡੀ ਨੂੰ ਧੋਵੋ ਵੀ ਆਪ।
ਹਾਂਜੀ।
ਬਾਹਰੋਂ ਧਵਾਉਣੀ ਆ ਤਾਂ ਜਿੰਨੇ ਅੱਧੀ ਦਿਹਾੜੀ 'ਚ 4 ਘੰਟੇ ਕੰਮ ਕਰਕੇ ਆਏ ਆ, ਓਨੇ ਪੈਸੇ ਗੱਡੀ ਧੋਣ ਵਾਲਾ, ਇੱਕ ਗੱਡੀ ਧੋਣ ਵਾਲਾ ਲੈ ਜਾਂਦਾ।
ਹਾਂ। ਸਹੀ ਗੱਲ।
35-40 ਡਾਲਰ ਲੈਂਦੇ ਇਹਦੇ।
ਅੱਛਾ।
35 ਤੋਂ 40 ਡਾਲਰ।
ਹੂੰ, ਤੇ ਘਰ ਤੋਂ ਫਿਰ
ਜੇ ਵਿੱਚੋਂ ਵੀ ਸਾਫ਼ ਕਰਾਉਣੀ ਆ ਤੇ ਤਕਰੀਬਨ 60-70 ਡਾਲਰ ਆਰਾਮ ਨਾਲ ਹੀ ਲੈ ਜਾਂਦੇ।
ਹਾਂ ਹਾਂ। ਜਾਣੀ ਲਾ ਲਓ ਵੀ 100 ਨੂੰ ਬੰਦਾ ਧੂਫ ਦੇ ਆਉਂਦਾ।
ਹੂੰ।
ਹਾਂਜੀ, ਜੇ ਵਿੱਚੋਂ ਕਲੀਨ ਕਰਾਉਣੀ ਆ, ਜਿੱਦਾਂ ਧਵਾਈ ਹੁੰਦੀ ਆ, ਫਿਰ 100 ਡਾਲਰ ਆ।
ਹਾਂ।
ਜੇ ਕੱਲੀ ਵੈਕਿਊਮ ਕਰਾਉਣੀ ਤੇ ਬਾਹਰੋਂ ਧਵਾਉਣੀ ਆ ਤਾਂ ਫਿਰ ਯਾਨੀ ਕਿ 60 70 ਡਾਲਰ।
ਫੇਰ ਗਿੱਲੀ ਕਰਾਉਣੀ ਆ ਬਾਅਦ ਉਦਾਂ ਹੀ ਮਾੜਾ ਪਾਣੀ ਮਰਾਉਣਾ, ਫੇਰ 8-10 ਡਾਲਰ ਦਾ।
ਅੱਛਾ।
ਵੀ ਫੇਰ ਪਾਣੀ ਮਰਾ ਲਿਆ, ਬਾਅਦ ਉਹਨਾਂ ਨੇ ਲੱਗੇ ਆ ਪਟੇ, ਉਹ ਪਟੇ ਦੇ ਫਾਇਦਾ ਦਿੰਦੇ ਆਪੇ ਆਟੋਮੈਟਿਕ।
ਹਾਂ।
ਫੇਰ
ਜਿਹੜੀ ਇੱਥੇ ਉਹ ਆਪਾਂ ਗੱਲਾਂ ਕਰਦੇ ਕਰਦੇ ਕਰ ਲਿਆ ਉਹ ਕੰਮ, ਜਿਹੜਾ ਇੰਨੇ ਡਾਲਰ ਚ ਹੋਣਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ
ਨਹੀਂ, ਉਹਨਾਂ ਦਾ ਕਰਨਾ ਰੀਝ ਲਾਦਾ ਉਹਨਾਂ ਨੇ, ਇਦਾਂ ਨਹੀਂ ਐਵੇਂ ਕਰਨਾ।
ਹਾਂ
ਉਹਨਾਂ ਨੇ ਇਹਦਾ ਬੰਦਾ ਕੱਪੜਾ ਸੀਂਦਾ ਹੁੰਦਾ, ਇਦਾਂ ਕਰਨਾ, ਮਜ਼ੇ ਬੜੇ ਪਿਆਰ ਨਾਲ ਕੰਮ ਕਰਦੇ ਫਿਰ ਉਹ।
ਹਾਂ ਹਾਂ ਹਾਂ।
ਹਾਂ, ਕੱਲੀ ਕੱਲੀ ਤਾਂ ਖੂੰਜਿਆਂ ਖਾਂਜਿਆਂ ਚ ਉਹਨਾਂ ਨੇ ਮੈਲ ਕੱਢਣੀ ਆ ਫੇਰ।
ਬਣਾ ਲਈ।
ਅੱਛਾ।
ਹਾਂ, ਵਿਆਹ ਏਦਾਂ ਅਸੀਂ ਆਪ ਘਰ ਨਾਲ ਘਰ ਧੋਨੇ ਆਪ ਮੈਂਬਰ, ਏਦਾਂ ਬਾਹਰੋਂ ਜਿਹੜੇ ਸੱਦ ਕੇ ਧਵਾਉਣੇ ਆ, ਉਹ ਧੋਤੀ ਜਾਂਦੇ।
ਹਾਂਜੀ। ਹਾਂ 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 ਹਾਂ, ਠੀਕ ਹੈ। ਫਿਰ ਉਹਨਾਂ ਨੇ ਆਪਣੀਆਂ ਮਸ਼ੀਨਾਂ ਮਸ਼ੂਨਾਂ ਵੀ ਉਹ ਕੀਤੀਆਂ ਹੁੰਦੀਆਂ, ਲਾਈ ਦੀਆਂ ਹੁੰਦੀਆਂ ਨੇ, ਹਨਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਇਹਨਾਂ ਦਾ ਹੁਣ ਫਾਇਦਾ ਬਹੁਤ ਤੁਹਾਨੂੰ, ਉਹ ਚ ਸਾਬਣ ਦੇ ਵਿੱਚੋਂ ਹੀ ਪੈਂਦਾ ਆ।
ਅੱਛਾ।
ਉਹ ਚ ਪਾਣੀ ਦੇ ਵਿੱਚੋਂ ਹੀ ਜਾਣਾ, ਸਾਬਣ ਦੇ ਵਿੱਚੋਂ ਹੀ ਜਾਣਾ। ਸੌਚਾ ਪਾਣੀ ਵਾਲਾ ਵੱਖਰਾ ਵਾ, ਸਾਬਣ ਵਾਲਾ ਵੱਖਰਾ ਆ।
ਹਾਂ ਹਾਂ
ਪਾਣੀ ਮਾਰ ਮੁੜ ਕੇ ਸਾਬਣ ਮਾਰ ਲਓ, ਮੁੜ ਕੇ ਫੇਰ ਪਾਣੀ ਮਾਰ ਦਿਓ।
ਹਾਂ ਹਾਂ
ਇੰਨੇ ਚ ਤਾਂ 10 ਗੱਡੀਆਂ ਤੇ ਪਾਣੀ ਮਾਰ ਲਓ ਉਹਦੇ ਨਾਲ। ਹਾਂਜੀ।
ਹਾਂ।
ਲਓ ਭੈਣੇ ਫੜੋ, ਮੈਂ ਪਾਣੀ ਮਾਰ ਦੇਵਾਂ, ਇਹ ਨਹੀਂ ਸੁੱਕ ਜਾਣਾ ਸਾਬਣ। ਹਵਾ ਚੱਲ ਪਈ।
ਇਹ ਜਿਵੇਂ ਦੀਦੀ ਨੇ ਜੀ ਆਪਣਾ, ਇਹ ਇਹਦੇ ਵਾਸਤੇ ਹੀ ਆਉਂਦਾ ਹੈ ਜਾਂ ਸਰਫ ਹੈ, ਕੀ ਚੀਜ਼ ਹੈ ਇਹ ਜਿਹੜਾ ਫੇਰਿਆ ਆਹ ਵਾਲਾ?
ਨਹੀਂ, ਆ ਬੁਰਸ਼ ਆ ਜਿਹੜੇ ਕਿ ਗੱਡੀਆਂ ਵਾਸਤੇ ਤੇ ਆਹ ਭਾਂਡੇ ਸਰਫ ਤਾਂ ਜਿਹੜੇ ਚ ਮਰਜ਼ੀ ਖਰੀਦ ਪਾ ਲਓ, ਖੋਰ ਲਓ, ਕਹਿਣ ਦਾ ਮਤਲਬ।
ਨਹੀਂ ਨਹੀਂ, ਆਹ ਤਾਂ ਬਰਸ਼ ਹੈ ਵੀ ਜਿਹੜਾ ਇਹ ਲਾਇਆ ਹੈ। ਅੱਛਾ ਅੱਛਾ, ਠੀਕ ਹੈ।
ਅਸੀਂ ਉਹਦੇ ਵੈਸੇ ਹੀ ਇਹ ਬੋਲ ਚ ਖੋਰ ਲਈ ਦੀ, ਬੁਰਸ਼ ਭੇਣਾ ਸੌਖਾ ਹੋ ਜਾਂਦਾ।
ਹੂੰ ਹੂੰ ਹੂੰ।
ਠੀਕ ਨਹੀਂ ਮਾਰਿਆ ਪੰਪ ਆ ਗਿਆ ਹੱਥ। ਇੱਥੇ ਕੱਟੀ ਤੇ ਦੂਜੀ ਤੇ ਛੋਟੀ ਤੇ ਮਾਰ। ਮੈਂ ਪਾਣੀ ਮਾਰ ਚੱਕ ਚੱਕ ਮਾਰ।
ਹੁਣ ਇੰਡੀਆ ਦਾ ਬੰਦਾ ਜਿਹੜਾ ਖੇਤੀਬਾੜੀ ਤੇ ਰੱਖਦਾ ਕੋਈ ਸੀਰੀ ਸਾਂਝੀ ਹੈ ਨਾ, ਉਹਨੂੰ ਹੀ ਕਹਿ ਦਿੰਦੇ ਭਾਈ ਗੱਡੀ ਵੀ ਧੋ ਦੇ।
ਹਾਂਜੀ। ਉਹ ਇਦਾਂ ਹੀ ਹੈ, ਜਿੱਦਾਂ ਆਪਾਂ ਦਿਹਾੜੀ ਕਰਦੇ, ਅਗਲਾ ਜੋ ਮਰਜ਼ੀ ਕਰਾ ਲਵੇ ਆਪਣੇ ਤੋਂ।
ਹਾਂਜੀ।
ਆਪਣੇ ਤੋਂ ਝਾੜੂ ਮਾਰਦੇ, ਫਰਸ਼ ਧੋਦੇ, ਆਪਾਂ ਧੋ ਹੀ ਦੇਣੀ ਆ, ਅਸੀਂ ਤਾਂ ਘੰਟੇ ਲਾਉਣੇ ਆ।
ਹਾਂਜੀ ਹਾਂ।
ਉਹਨਾਂ ਨੇ ਆਪਣੀ ਡਿਊਟੀ ਕਰਨੀ ਆ, ਤੁਸੀਂ ਧੋ ਲਓ ਆਪਣੇ।
ਆਹ ਠੀਕ ਹੈ, ਜਿਹੜੀ ਆਪਾਂ ਇਹ ਗਲੀ ਹੈ ਹਨਾ, ਇਹ ਵੀ ਕਿੱਡੀ ਚੌੜੀ ਸੜਕ ਬਣਾਈ ਹੋਈ ਹੈ।
ਹਾਂਜੀ ਹਾਂਜੀ।
ਉਧਰ ਤਾਂ ਬਾਹਲਾ ਆਪਣਾ ਟਾਈਟ ਕੰਮ ਰੱਖਿਆ ਹੋਇਆ ਇਹ, ਹੈਨਾ?
ਇਦਾਂ ਹੀ ਆਪਣੇ ਦਿੱਲੀ ਜਾਂਦੇ ਆ ਹੋਣੀ ਆ ਜੀ
ਹਾਂਜੀ। ਇਹ ਦੇਖੋ ਜੀ, ਇਹ ਬਲਕਿ ਵੀ ਕਲੋਨੀ ਦੀਆਂ ਗਲੀਆਂ ਨੇ ਜਿਹੜੀਆਂ ਐਡੀ ਐਡੀਆਂ ਸੜਕਾਂ ਨੇ, ਤੇ ਜਿਹੜੀਆਂ ਮੇਨ ਰੋਡ ਹੈਗੇ ਉਹ ਤਾਂ ਹੈਗੇ ਹੀ ਬਹੁਤ ਜ਼ਿਆਦੇ ਨੇ, ਚਾਰ ਚਾਰ ਲਾਈਨਾਂ ਦੇ ਇੱਕ ਇੱਕ ਸਾਈਡ ਤੇ।
ਹਾਂਜੀ ਹਾਂਜੀ। ਚਾਰ ਚਾਰ ਗੱਡੀਆਂ ਜਾਂਦੀਆਂ, ਚਾਰ ਚਾਰ ਆਉਂਦੀਆਂ, ਅੱਠ ਅੱਠ ਗੱਡੀਆਂ ਜਾਂਦੀਆਂ।
ਹਾਂਜੀ, 8 ਲਾਈਨਾਂ ਹੋ ਗਈਆਂ ਬੜੇ ਰੋਡਾਂ ਦੀਆਂ ਦਾ।
ਤਿੰਨ ਤਿੰਨ ਹੋ ਜਾਂਦੀਆਂ, ਚਾਰ ਆਉਣ ਵਾਲੀਆਂ, ਚਾਰ ਜਾਣ ਵਾਲੀਆਂ।
ਹੂੰ। ਹਾਂਜੀ।
ਹੁਣ ਦੇਖ ਲਓ, ਚਾਰ ਤੇ ਚੱਲਣ ਡਈਆਂ ਆ, ਦੋ ਸਾਈਡਾਂ ਤੇ ਖੜੀਆਂ ਆ, ਇੱਕ ਉੱਧਰ ਗੱਡੀ, ਇੱਕ ਉੱਧਰ।
ਹਾਂ।
ਦੋ ਸੈਂਟਰ ਵਿੱਚ ਕ੍ਰਾਸ ਹੁੰਦੀ ਆ, ਚਾਰ ਟੱਪੇ ਘਰ ਮੋਹਰੀ ਜਾਣ।
ਹਾਂਜੀ, ਹਾਂ। ਉੱਥੇ ਜੇ ਪਹਿਲਾਂ ਤਾਂ ਰੈਂਪ ਮਿਲਣ ਵਾਲੇ ਹੋ ਜਾਂਦੇ ਨੇ ਇੱਕ ਦੂਜੇ ਘਰ ਨਾਲ, ਹਨਾ? ਫਿਰ ਇੱਕੋ ਹੀ ਉਹਨਾਂ ਦੇ ਵਿਚਾਲੇ ਦੀ ਗੱਡੀ ਲੰਘੂ, ਦੂਜੀ ਨੂੰ ਸਾਈਡ ਨਹੀਂ ਮਿਲਦੀ। ਹਾਂਜੀ।
ਇਹਦੇ ਹੁਣ ਜਿਹੜੇ ਐਲਏ ਵੱਲ ਨੂੰ ਵੱਡੇ ਫਰੀਵੇ ਜਾਂਦੇ ਆ, ਉੱਥੇ ਸੱਤ ਸੱਤ ਅੱਠ ਅੱਠ ਗੱਡੀਆਂ ਇੱਕ ਸਾਈਡ ਤੇ, ਸੱਤ ਅੱਠ ਗੱਡੀਆਂ ਇੱਕ ਸਾਈਡ ਤੇ।
ਹਾਂਜੀ। ਪਾਈਪ ਠੀਕ ਕਰਨੀ।
ਭਾਵੇਂ ਏਦਾਂ ਕਰਕੇ ਕੱਢੋ। ਹਾਂ, ਪਹਿਲਾਂ ਇੱਧਰ ਧੋਣੀ ਤੇ ਤੌਲੀਆ ਫੇਰਨਾ।
ਕਿੱਦਾਂ ਕਰੀਏ? ਪਹਿਲਾਂ ਮਾਰ ਹੀ ਲਈ ਸਾਬਣ ਉੱਤੇ ਤੇ। ਇਹ ਪਾਣੀ ਮਾਰ ਦਿੰਦੇ, ਇੱਕ ਵਾਰੀ ਸੁੱਕ ਗਿਆ ਤਾਂ।
ਚਲੋ ਠੀਕ ਹੈ ਜੀ, ਇਸ ਤਰ੍ਹਾਂ ਹੀ ਇਹਨੂੰ ਹੁਣ ਇਹਦੀ ਵਾਰੀ ਆਊਗੀ, ਇਹਨੂੰ ਧੋਨੇ ਆ।
ਉਹਨਾਂ ਦੇ ਬਾਹਰ ਟਾਇਲ ਲਾ।
ਪਾਣੀ ਪਾਇਓ ਗੱਡੀ 'ਚ।
ਜਿਵੇਂ ਪਹਿਲਾਂ ਪਹਿਲੀ ਨੂੰ ਧੋਤਾ, ਹੁਣ ਦੂਜੀ ਦੀ ਵਾਰੀ। ਇਹ ਵਾਲੀ ਗੱਡੀ ਦੀਦੀ ਦੀ ਹੈ ਜੀ, ਉਹ ਵੀਰ ਜੀ ਦੀ ਹੈ।
ਇਹ ਸਾਡੇ ਘਰ ਵਾਲੀ ਗੱਡੀ।
ਹਾਂਜੀ।
ਇਹਨੂੰ ਹੀ ਘਰ ਵਾਲੀ ਗੱਡੀ ਕਹਿੰਦੇ।
ਹਾਂਜੀ, ਰੂਟੀਨ 'ਚ ਯੂਜ਼ ਹੋ ਜਾਂਦੀ ਹੈ ਇਹ।
ਇਹ ਧੋਈ ਦਾ ਘੱਟ ਹੀ ਆ।
ਆਉਣਾ ਆ, ਜ਼ਿਆਦਾ ਇਹ ਵਰਤਦੇ ਆ।
ਹਾਂਜੀ।
ਕੰਮ ਇਹ ਤੋਂ ਜ਼ਿਆਦਾ ਲੈਣਾ, ਧੋਣਾ ਇਹਨੂੰ ਘੱਟ।
2 ਹਫ਼ਤੇ ਲੰਘ ਜਾਂਦੇ ਨੇ ਫਿਰ ਇਸ ਤਰ੍ਹਾਂ ਧੋ ਕੇ?
ਗੱਡੀ ਦਾ?
ਹਾਂਜੀ।
ਨਹੀਂ, ਇਹ ਤੇ ਮੌਸਮ ਸੱਤੇ ਵੀ ਮੌਸਮ ਕਿੱਦਾਂ ਦਾ ਆ।
ਅੱਛਾ, ਅੱਛਾ।
ਹੁਣ ਬਾਹਰ ਖੜੀ ਮਾਈ ਕੀੜੀਆਂ ਪੈ ਗਈਆਂ, ਮਾੜੀ ਹਵਾ ਚੱਲ ਗਈ, ਮਿੱਟੀ ਪੈ ਗਈ, ਅੱਗੇ ਮਾਈ ਕੀੜੀਆਂ ਪੈ ਗਈਆਂ।
ਹਾਂਜੀ।
ਉਦੋਂ ਤਾਂ ਮਹੀਨਾ ਮਹੀਨਾ ਨਹੀਂ ਗੱਡੀਆਂ ਗੰਦੀਆਂ ਹੁੰਦੀਆਂ।
ਹਾਂਜੀ, ਹਾਂ।
ਜਦੋਂ ਫਿਰ ਹੁਣ ਹਵਾ ਪੈ ਗਈ ਮਾੜੀ, ਕੀੜੀਆਂ ਪੈ ਗਈਆਂ, ਫੇਰ ਤਾਂ ਦਾਗ ਦੇ ਪੈ ਹੀ ਜਾਂਦੇ ਗੱਡੀ ਦੇ ਝੱਟ।
ਹਾਂਜੀ।
ਉਦੋਂ ਤਾਂ ਮਹੀਨਾ ਮਹੀਨਾ ਨਹੀਂ ਗੱਡੀ ਖਰਾਬ ਹੁੰਦੀ ਧੁੱਪ।
ਸ਼ੌਂਕੀਆ ਤੌਰ ਤੇ ਜਿਹੜੇ ਜ਼ਿਆਦਾ ਹੀ ਸਫਾਈ ਰੱਖਦੇ, ਉਹ ਤਾਂ 10-15 ਦਿਨ ਧਵਾਈ।
ਹਾਂ, ਉਹ ਪਰ
ਠੀਕ ਹੈ।
ਹਾਂਜੀ। ਬਾਅਦ, 2 ਵੀਕਾਂ ਬਾਅਦ।
ਹਾਂਜੀ, ਹਾਂਜੀ।
ਉਹ ਫਿਰ ਇੰਨੇ ਪੈਸੇ ਨਹੀਂ ਲਵਾਉਂਦੇ, ਉਹ ਫਿਰ 7-8 ਹਜ਼ਾਰ ਦੀ ਧੋ ਦਿੰਦੇ ਆ। ਉਹ ਮਾੜਾ ਮਾੜਾ ਜਿਹਾ ਮਾਰ ਦਿੰਦੇ ਸਾਬਣ ਦਾ ਮਾਰ ਤੇ ਉਹ ਪਟੇ ਦੇ ਚੱਲਦੇ ਆ, ਪਟਿਆਂ ਦੇ ਆਪੇ ਹੀ ਉੱਤੇ ਪਟੇ ਦੇ ਘੁੰਮਦੇ ਆ।
ਹਾਂਜੀ, ਹਾਂਜੀ।
ਉਹ ਫਿਰ ਮਾੜਾ ਬਾਹਰੋਂ ਕਰ ਲੈਣੀ, ਅੰਦਰੋਂ
ਉਹ ਤਾਂ ਕਾਰ ਵਾਸ਼ਾਂ ਬਣੀਆਂ ਹੋਈਆਂ ਬਾਹਰ ਤਕਰੀਬਨ, ਜਿੱਥੇ ਜਾ ਕੇ ਆਪਾਂ ਧੋਣੇ ਆ, ਜਿੱਥੇ ਥੋੜੇ ਪੇ ਕਰਨੇ ਪੈਂਦੇ ਆ।
ਹਾਂਜੀ।
ਉਹ ਤੁਹਾਡੀ ਮਰਜ਼ੀ ਆ, ਮਹੀਨੇ ਦਾ ਇਕੱਠਾ ਹੀ ਲੈ ਲਓ।
ਕਾਟ ਬਣਦੇ।
ਠੀਕ ਹੈ।
ਤੁਹਾਡੀ ਮਰਜ਼ੀ, ਜੇ ਕਦੇ ਕਹਿੰਦੇ ਧਵਾਉਣੀ ਆ ਤੇ ਉਹਦੇ ਪੈਸੇ ਦਿਓ, ਤੇ ਧਵਾ ਦਿਓ।
ਹਾਂਜੀ।
ਮੈਂਬਰਸ਼ਿਪ ਬਣਦੀ
ਐ। ਠੀਕ ਹੈ ਜੀ।
ਉਹ ਗਾਹਕ ਬੰਨ੍ਹ ਲੈਂਦੇ ਆ, ਕਹਿੰਦੇ ਉਹ ਹੋਰ ਥਾਂ ਨਾ ਜਾਵੇ।
ਹਾਂਜੀ।
ਇਹ ਕਹਿੰਦੇ ਸਾਡੇ ਗਾਹਕ ਵੱਧ ਜਾਓ, ਸਾਡੇ ਕੋਲ ਹੀ ਆਊ ਮੁੜ ਕੇ।
ਆ ਜਿਵੇਂ ਕਾਸਕੋ ਦੇ ਕਾਰਡ ਬਣਦੇ ਨੇ ਹਨਾ, ਇਹਦਾ ਤੇਲ ਪਵਾ ਲਓ, ਗਰੋਸਰੀ ਕਰ ਲਓ।
ਉਹੀ ਹਿਸਾਬ ਆ, ਹਰ ਬੰਦਾ ਬੰਨ੍ਹਿਆ ਹੋਇਆ।
ਹਾਂਜੀ। ਹਾਂਜੀ।
ਤੇ ਗਾਹਕ ਦੇ ਬੰਨ੍ਹ ਦੇ ਇੰਨੇ ਕਾਰਡ ਸਾਡੇ ਬਣ ਗਿਆ, ਸਾਡਾ ਹੀ ਗਾਹਕ ਆ।
ਕਹਿੰਦੀ, "ਮੰਮੀ, ਤੁਸੀਂ ਵੀ ਲੱਗਦਾ ਫੋਨ ਤੇ ਬਣ ਗਿਆ।" ਮੈਂ ਕਿਹਾ, "ਹੋਰ ਅਸੀਂ ਵੀ ਬਣ ਗਏ।" ਵੀ ਆਹ ਭੈਣ ਵਾਂਗੂ ਜਿੱਦਾਂ ਮੂਵੀ ਬਣਾ ਕੇ ਗੱਲਾਂ ਕਰਕੇ ਵਿੱਚ ਪਾਉਣੀਆਂ ਯੂਟਿਊਬ ਤੇ।
ਆਹੋ, ਮੈਂ ਕਿਹਾ ਉੱਥੇ ਏਦਾਂ ਹੀ ਆ, ਮੈਂ ਰੋਟੀ ਖਾ ਹਟਿਆ। ਉਹ ਆਈ ਨੀ ਤੇਰੀ ਪੰਮੋ ਦਾ ਰੈਤਾ ਮੰਗਣ ਆਈ, ਲੰਮੀ ਜਿਹੀ ਕੁੜੀ ਜਵਾਨ ਦੀ, ਗੋਜੇ ਦੀ। ਗੋਜੇ ਪਿੰਡ ਦੀ ਨੀ ਆਈ ਜੇ, ਦੋ ਜਣੀਆਂ ਆਈਆਂ ਦੇ। ਇੱਕ ਨਹੀਂ ਸਾਡਾ ਮੁੰਡਾ ਦੇਖ ਲਓ, ਆਪਣੇ ਘਰ ਆਈਆਂ ਦੇ। ਉਹ ਰੋਟੀ ਖਾ ਮੇਰੇ ਕੋਲ ਆ ਬੈਠੀ। ਇਹ ਅੱਗੇ ਅੱਗੇ ਨਾ ਪਿੱਛੇ ਦੀ ਉਧਰ ਸਤਿ ਸ਼੍ਰੀ ਅਕਾਲ ਬੁਲਾਉਂਦੀ।
ਹਾਂਜੀ, ਹੁਣ ਅਸੀਂ ਸੋਪ ਮਾਰ ਕੇ ਪਾਣੀ ਮਾਰ ਲਿਆ।
ਅੱਛਾ ਜੀ।
ਹੁਣ ਅਸੀਂ ਆਹ ਟਾਵਲਾਂ ਨਾਲ ਇਹਨੂੰ ਡਰਾਈ ਕਰ ਰਹੇ ਹਾਂ, ਸੁੱਕੀ ਕਰ ਰਹੇ ਹਾਂ ਕਹਿਣ ਦਾ ਮਤਲਬ। ਫਿਰ ਗੱਡੀ ਸਾਡੀ ਵਧੀਆ ਐਨ ਸਾਫ਼ ਸੁਥਰੀ ਹੋ ਜੂਗੀ। ਸਰਦਾਰ ਜੀ ਤਾਂ ਕਹਿੰਦੇ ਸੀ 10 ਮਿੰਟਾਂ ਦਾ ਕੰਮ ਆ, ਬੁੜੀਆਂ ਨੇ ਤਾਂ 20 ਲਾ ਦੇਣੇ ਆ।
ਚਾਹੇ ਅੱਧਾ ਘੰਟਾ, ਘੰਟਾ ਲੱਗ ਜਾਵੇ, ਹੁਣ ਕੀ ਕਰੀਏ?
ਆਹ ਕੜੇ ਦਾ ਖਿਆਲ ਰੱਖਿਓ, ਕੜਾ ਨਾ ਟੱਚ ਹੋਵੇ ਜ਼ਿਆਦਾ।
ਸਾਡੇ ਭੈਣ ਕੋਲ ਪਾਇਆ ਜਿਹੜਾ ਕੜਾ, ਉਹਦੀ ਗੱਲ ਕਰਦੇ, ਕੜਾ
ਹਾਂ, ਇਹ ਮੈਂ ਚਾੜ੍ਹਿਆ ਹੋਇਆ।
ਆਹ ਵੀ ਟੱਚ ਨਾ ਹੋਵੇ ਜ਼ਿਆਦਾ।
ਹਾਂਜੀ।
ਉਹ ਕਈ ਵਾਰੀ ਨਾ ਭੀੜ।
ਹਾਂ, ਹਾਂ, ਸਕ੍ਰੈਚ ਜਿਹੇ ਹੋ ਜਾਂਦੇ।
ਕਿਤੇ ਤੁਹਾਡਾ ਸਿੰਘ ਨਾ ਕਹਵੇ ਗੱਡੀ ਸਾਫ਼ ਕਰਨ ਲਈ। ਤੂੰ ਭਾਈ ਮੈਂ ਕੰਮ ਖੋਲ੍ਹ ਲਿਆ। ਅਸੀਂ ਦੋ ਭੈਣ
ਹਨਾ ਵੀ ਕਿੰਨੇ ਪਾਪੜ ਵੇਲਣੇ ਪੈਂਦੇ ਨੇ।
ਦੋਵੇਂ ਦੋ ਭੈਣਾਂ ਭੈਣਾਂ ਹੀ ਕੰਮ ਖੋਲ੍ਹ ਲਿਆ।
ਹਾਂਜੀ, ਹਾਂ।
ਤੇ ਉਹ ਸਾਰੀਆਂ ਆ ਗਈਆਂ ਪਿੱਛੇ ਖੜੀਆਂ, ਸਾਰੀਆਂ ਧੋਈਆਂ, ਉਹ ਪਿੱਛੇ ਖੜੀਆਂ।
ਹਾਂਜੀ, ਹਾਂ, ਸਹੀ ਗੱਲ ਹੈ, ਸਾਰੀਆਂ ਹੀ ਧੋ ਦੇਣੀਆਂ ਨੇ ਜਿੰਨੀਆਂ ਖੜੀਆਂ ਨੇ।
ਕਿੰਨੇ ਪੈਸੇ ਆ ਕਿ ਗੱਡੀ ਦਾ? 100 ਡਾਲਰ ਹੋਵੇ।
ਹਾਂਜੀ।
ਭਾਈ ਡਾਲਰ ਬਣਾਉਣੇ ਆ, ਫੇਰ ਤਾਂ ਕੋਈ ਕੰਮ ਕਰਨਾ ਹੀ ਪਊ।
ਹਾਂਜੀ, ਹਾਂ, ਬਿਲਕੁਲ। ਫਿਰ ਉਹ ਉੱਥੋਂ ਕਿਵੇਂ ਹੋਊਗੀ?
ਉਹ ਬਹਿ ਕਰ ਦੂੰ, ਪੌੜੀ ਲਾ ਦੇ ਕੋਈ।
ਅੱਛਾ।
ਉਹ ਉੱਥੋਂ ਪੌੜੀ ਲਾਈ ਕਪੜਾ ਵੱਜਣਾ ਤਾਂ ਉਹ।
ਉੱਥੇ ਕੀਤਾ ਹੀ ਨਹੀਂ ਹੈਗਾ।
ਹਾਂਜੀ।
ਉਹ ਵੀ ਬੰਦਾ ਕੰਮ ਇੱਧਰ ਕਰਦਾ ਸਿੱਖਦਾ।
ਲੱਥੋ ਕੁ ਮੈਂ ਮਾਰ ਦਿੰਦਾ।
ਗੁੰਨੂ ਫੜ ਤੂੰ।
ਆ ਪੁੱਤ ਮੈਂ ਕੈਮਰਾ।
ਇੱਕ ਹੋਰ ਪਿਆ ਜੇ। ਉਹ ਇਹਨੂੰ ਦੂਈ ਤੇ ਉਹ ਕਰ ਦਿੰਦੀ ਆ। ਇੱਕ ਦੋ ਹੀ ਸੀ ਡਬਲ।
ਲੈ ਲਈ, ਤੁਸੀਂ ਲੈ ਲਓ, ਮੈਂ ਹਵਾ ਮਾਰਨ ਲੱਗਾ ਮੂਹਰੇ।
ਉੱਥੇ ਵਿਚਾਲੇ ਹੱਥ ਨਹੀਂ ਜਾਂਦਾ ਸੀ।
ਵਿਚਾਲੇ ਉੱਚੀ ਬਾਹਲੀ ਹੈ ਗੱਡੀ।
ਹਾਂਜੀ।
ਉੱਤੋਂ ਤਾਂ ਪੌੜੀ ਲਾ ਕਰਨੀ ਪੈਣੀ ਮੈਨੂੰ, ਜੇ ਤਾਂ ਹੱਥ ਨਹੀਂ ਜਾਣਾ।
ਫਿਰ ਜੇ ਪਾਣੀ ਖੜਾ ਰਹਿੰਦਾ ਹੋਣਾ, ਫਿਰ ਵੀ ਐ ਛਿੱਟਿਆਂ ਦੇ ਦਾਗ ਜਿਹੇ ਪੈਂਦੇ ਹੋਣੇ।
ਹਾਂਜੀ, ਹਾਂਜੀ।
ਉਹ ਹਵਾ ਜਿਹੀ ਮਾਰ ਰਹੇ ਉਹਨਾਂ ਨੂੰ ਪਾਣੀ।
ਤਾਂ ਹੀ ਨਾ ਕਹਿੰਦਾ ਵੀ ਬਾਹਰ ਤਾਂ ਲੇਡੀਜ਼ ਜੈਂਟਸ ਬਰਾਬਰ ਕੰਮ ਕਰਦੇ ਨੇ।
1 ਘੰਟਾ ਰੈਸਟ ਕਰਨ ਵੀ ਛੇਤੀ ਆ ਜਾਵੇਗਾ ਬਾਹਰ ਗੱਡੀ ਧੋ।
ਹਾਂਜੀ।
ਕੱਲੇ ਕੋਲ ਸਹੂਲਤ ਨਹੀਂ ਹੁੰਦੀ।
ਹਾਂਜੀ। ਗੱਡੀ ਧੋਣ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਵੈਕਿਊਮ ਵੀ ਕਰਿਆ ਜਾਂਦਾ ਹੈ। ਜਿਵੇਂ ਆਪਾਂ ਇੰਡੀਆ 'ਚ ਜੀ ਮੈਟ ਝਾੜ ਲੈਂਦੇ ਹੁੰਦੇ ਆ ਕੱਢ ਕੇ, ਇਸ ਤਰ੍ਹਾਂ ਵੈਕਿਊਮ ਹੋ ਜਾਂਦਾ ਹੈ। ਇਹ ਦੇਖੋ। ਇਹ ਸਾਰੀ ਜਿਹੜੀ ਡਸਟ ਹੋਊਗੀ ਇਹਦੇ ਵਿੱਚ ਆ ਜਾਂਦੀ ਹੈ।
ਇਹਦੇ ਵਿੱਚ ਮਾਰਨਾ ਹੱਥ ਨਾਲ।
ਇਹ ਸੱਤ ਸੀਟੀ ਆ, ਸੱਤ ਬੰਦੇ ਬਹਿ ਜਾਂਦੇ ਆ, ਸੱਤ।
ਠੀਕ ਹੈ। ਅੱਛਾ, ਇੱਥੇ ਤਿੰਨ ਹੋਣੇ ਹੈ ਨਾ ਇਹਦੇ 'ਚ?
ਹਾਂਜੀ।
ਇੱਧਰ ਅੱਗੇ ਦੋ ਨੇ, ਉਸ ਤੋਂ ਅੱਗੇ ਦੋ ਨੇ।
ਓਦਾਂ ਅੱਠ ਬਹਿ ਜਾਂਦੇ ਆ ਤੇ ਉਹ ਥੋੜ੍ਹੀ ਜਗ੍ਹਾ ਖਾਲੀ ਰੱਖੀ ਆ ਉਹਨਾਂ ਨੇ, ਸੱਤ ਹੀ ਰਹਿੰਦੇ ਓਦਾਂ। ਤੇ ਲੰਘਣ ਵਾਸਤੇ ਜਗ੍ਹਾ ਸਹੀ, ਓਦਾਂ ਬਹਿ ਜਾਂਦੇ ਆ, ਅੱਠ ਬਹਿਣੇ ਹੁਣ।
ਹਾਂਜੀ। ਉਹ ਜਿਹੜੀ ਜੀਪ ਜੀ ਟਾਈਪ ਗੱਡੀਆਂ ਆਉਂਦੀਆਂ ਨੇ, ਉਹਦੇ ਵਿੱਚ ਸੀਟ ਵੀ ਬਣ ਜਾਂਦੀ ਹੈ ਬੈਠਣ ਵਾਸਤੇ?
ਹਾਂਜੀ। ਉਹੀ ਆ ਬਸ, ਉਹ ਤੇ ਹੈ ਨਹੀਂ ਇਹਦੇ ਵਿੱਚ।
ਤੇ ਉਹ ਅਜਿਹੇ
ਹਾਂਜੀ, ਉਹ ਸੀਟ ਫਿਰ ਉੱਥੇ ਸੈਂਟਰ ਇੱਕ ਲੱਗੀ ਹੋਵੇ ਨਾ।
ਹਾਂਜੀ।
ਇਹ ਚ ਅੱਠ ਬਹਿੰਦੇ।
ਤੇ ਚਾਹੇ ਸੀਟ ਨਹੀਂ ਬਣਾਉਣੀ ਤਾਂ ਕੁਛ ਰੱਖਣ ਵਾਸਤੇ ਬਣਾਉਣਾ, ਉਹ ਬਣਾ ਲਓ।
ਹਾਂਜੀ, ਹਾਂਜੀ, ਹਾਂਜੀ। ਇਹ ਚ ਖਾਲੀ ਜਗ੍ਹਾ ਛੱਡੀ ਆ ਉਹਨਾਂ ਨੇ। ਓਦਾਂ ਕੋਈ ਚੀਜ਼ ਆਪਣੀ ਚੀਜ਼ ਬਣਾ ਕੇ ਬਹਿ ਜਾਓ। ਇਹ ਸੱਤ ਹੀ ਆ।